Blood cancer charitable society Jalandhar ਵੱਲੋਂ ਫਿਲੌਰ ਦੇ ਨਜ਼ਦੀਕੀ ਪਿੰਡ ਸੈਫਾਬਾਦ ਵਿਖੇ ਸਮੂਹ ਪਿੰਡ ਵਾਸੀਆਂ ਅਤੇ ਕ੍ਰਿਮਕਾ ਫੈਕਟਰੀ ਦੇ ਸਹਿਯੋਗ ਨਾਲ ਕੈਂਸਰ ਰੋਗ ਸੰਬੰਧੀ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਜਿੱਥੇ ਹਰ ਵਿਅਕਤੀ ਦੇ ਫ੍ਰੀ ਟੈਸਟ ਕੀਤੇ ਗਏ, ਉੱਥੇ ਮਰੀਜ਼ਾਂ ਨੂੰ ਇਸ ਬਿਮਾਰੀ ਸੰਬੰਧੀ ਵੀ ਅਹਿਮ ਜਾਣਕਾਰੀ ਦਿੱਤੀ ਗਈ। ਇਸ ਕੈਂਪ ਦੌਰਾਨ ਕੁਲਵੰਤ ਸਿੰਘ ਧਾਲੀਵਾਲ ਵੱਲੋਂ ਵਿਸ਼ੇਸ਼ ਯੋਗਦਾਨ ਪਾਇਆ ਗਿਆ। ਇਸ ਦੌਰਾਨ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸੁਸਾਇਟੀ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਦੌਰਾਨ ਸਰਪੰਚ ਅਸ਼ੋਕ ਕੁਮਾਰ, ਸੁਰਿੰਦਰ ਸਿੰਘ, ਅਨੂ ਵੈਕਟਰ, ਸੁਧੀਰ ਵੈਕਟਰ, ਜੋਗਿੰਦਰ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਮੈਂ ਧੰਨਵਾਦ ਕਰਨਾ ਚਾਹੁੰਦਾ ਕ੍ਰੈਮਿਕਾ ਫੈਕਟਰੀ ਦਾ, ਜਿਹੜੇ ਲਗਾਤਾਰ ਸਾਨੂੰ ਸਪੋਰਟ ਕਰ ਰਹੇ ਆ। ਉਹਨਾਂ ਵੱਲੋਂ ਜਿਹੜੇ ਜਨਰਲ ਮੈਨੇਜਰ ਸਾਹਿਬ ਹੈਗੇ ਜੋਗਿੰਦਰ ਜੀ ਉਹਨਾਂ ਦਾ। ਵਰਲਡ ਕੈਂਸਰ ਕੇਅਰ ਸੰਸਥਾ ਜਿਹੜੀ ਹੈਗੀ ਆ, ਅਸੀਂ ਕੱਲੇ ਕੱਲੇ ਪਿੰਡ ਦੇ ਵਿੱਚ, ਕੱਲੇ ਕੱਲੇ ਇਲਾਕੇ 'ਚ ਪਹੁੰਚ ਰਹੇ ਹਾਂ ਔਰ ਸਾਡਾ ਜਿਹੜਾ ਮਕਸਦ ਹੁੰਦਾ ਹੈ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਿਆ ਜਾਵੇ। ਸੋ ਉਸੇ ਮੁਹਿੰਮ ਨੂੰ ਲੈ ਕੇ ਅਸੀਂ ਅੱਗੇ ਚੱਲਦੇ ਹਾਂ।
ਔਰ ਉਹਦੇ ਤਹਿਤ ਹੀ ਅਸੀਂ ਲੋਕਾਂ ਨੂੰ ਕਾਲ ਕਰਦੇ ਹਾਂ, ਤੰਦਰੁਸਤ ਲੋਕਾਂ ਨੂੰ ਕਾਲ ਕਰਦੇ ਹਾਂ। ਸਾਡਾ ਮਕਸਦ ਹੁੰਦਾ ਕਿ ਤੰਦਰੁਸਤ ਲੋਕਾਂ ਦੀ ਜਾਂਚ ਕੀਤੀ ਜਾਵੇ, ਕਿਉਂਕਿ ਕੈਂਸਰ ਜਿਹੜਾ ਹੈ ਅਕਸਰ ਲੇਟ ਸਟੇਜ ਤੇ ਫੜਿਆ ਜਾਂਦਾ ਹੈ। ਕੈਂਸਰ ਉਦੋਂ ਫੜਿਆ ਜਾਂਦਾ ਜਦੋਂ ਪੂਰੇ ਸਰੀਰ 'ਚ ਫੈਲ ਚੁੱਕਾ ਹੁੰਦਾ। ਉਹ ਸਾਡੇ ਕੈਂਪ ਲਾਉਣ ਦਾ ਮਕਸਦ ਇਹ ਹੁੰਦਾ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜੋ ਬੜੇ ਧਿਆਨ ਨਾਲ।
ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵਿਪਨ ਜੀ, ਆ ਜਾਓ, ਅੱਗੇ ਆ ਜਾਓ। ਮੈਨੂੰ ਇਹ ਆਪ ਜੀ ਨਾਲ ਸ਼ੇਅਰ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਕ ਬਹੁਤ ਹੀ ਪੁੰਨ ਦਾ ਕੰਮ ਅਸੀਂ ਆਪਣੇ ਇਲਾਕੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇਹ ਜਿਹੜੀ ਵਰਲਡ ਕੈਂਸਰ ਕੇਅਰ ਸੰਸਥਾ ਹੈ, ਟੈਸਟ ਨੇ, ਜੇ ਕੈਂਸਰ ਦਾ ਟੈਸਟ ਕਰਾਉਣਾ ਹੋਵੇ ਤਾਂ ਘੱਟ ਤੋਂ ਘੱਟ ਦਸ ਹਜ਼ਾਰ ਰੁਪਏ ਦਾ ਟੈਸਟ ਹੁੰਦਾ ਹੈ। ਔਰ ਇਹਨਾਂ ਵੱਲੋਂ, ਸੰਸਥਾ ਵੱਲੋਂ ਸਾਰਾ ਹੀ ਟੈਸਟ, ਇਹਨਾਂ ਦੇ ਜਿਹੜੇ ਕੈਂਪ ਦਾ ਇੰਚਾਰਜ ਨੇ ਡਾਕਟਰ ਧਰਮਿੰਦਰ ਢਿੱਲੋਂ ਜੀ ਨੇ ਔਰ ਉਹਨਾਂ ਦੀ ਟੀਮ ਜਿਹੜੀ ਇਹ ਸਾਰਾ ਉਹਨਾਂ ਨੇ ਪ੍ਰਬੰਧ ਕੀਤਾ ਹੈ ਔਰ ਸਾਰਾ ਸ਼ਾਮ ਨੂੰ ਚਾਰ ਵਜੇ ਤੱਕ ਪ੍ਰੋਗਰਾਮ ਚੱਲੇਗਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰੇਮ ਜੀ ਪ੍ਰਿੰਸੀਪਲ ਸਾਹਿਬ ਨੇ ਬਹੁਤ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢਿਆ ਔਰ ਅੱਜ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਦੇ ਇੱਥੇ ਪਹੁੰਚਣ ਤੇ ਮੈਂ ਬਹੁਤ ਧੰਨਵਾਦ ਕਰਦਾ ਹਾਂ। ਸਮੂਹ ਇਲਾਕੇ ਦੇ ਪੰਚਾਂ ਸਰਪੰਚਾਂ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਔਰ ਆਪਣੇ ਅੱਜ ਇੱਕ ਬਿਜ਼ੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਸਾਨੂੰ ਦਰਸ਼ਨ ਦਿੱਤੇ, ਇੱਥੇ ਇਸ ਲੋਕ- ਅਹ ਕੈਂਪ ਦਾ ਵਿੱਚ ਸ਼ਾਮਲ ਹੋਣ ਦੇ ਲੋਕਾਂ ਦਾ ਹੌਸਲਾ ਵਧਾਇਆ, ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦ। ਸਾਡੇ ਅ, ਸੰਸਥਾਪਕ ਕ੍ਰਿਮਕਾ ਦੇ ਮੈਡਮ ਰਜਨੀ ਬੈਕਟਰ ਜੀ ਅੱਜ ਕੱਲ੍ਹ ਸਮਾਜ ਸੇਵਾ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਉਹ ਲੁਧਿਆਣਾ ਬੇਸਡ ਨੇ, ਪਰ ਸਾਡੇ ਅਨੂਪ ਬੈਕਟਰ ਜੀ ਨੇ, ਐਮਡੀ ਸਾਹਿਬ ਨੇ ਅ, ਕੁਲਵੰਤ ਸਿੰਘ ਧਾਲੀਵਾਲ ਜੀ ਦੇ ਸੰਪਰਕ ਵਿੱਚ ਆ ਕੇ ਉਹਨਾਂ ਨਾਲ ਗੱਲ ਕਰਕੇ ਆਪਣੇ ਇਸ ਇਲਾਕੇ ਵਾਸਤੇ ਇਸ ਕੈਂਪ ਦੀ ਵਿਵਸਥਾ ਦਾ ਪ੍ਰਬੰਧ ਕਰਨ ਨੂੰ
ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਤੇ ਮੈਂ ਧੰਨਵਾਦ ਕਰਦਾ ਹਾਂ ਅੰਮ੍ਰਿਤ ਭਾਖਰੀ ਜੀ, ਰਾਜਕੁਮਾਰ ਨੰਗਲ ਜੀ ਤੇ ਹੋਰ ਸਾਡੇ ਮੇਰੇ ਵੀਰ ਜੋ ਆਏ ਹਨ, ਸਾਰਿਆਂ ਦਾ ਹੀ ਧੰਨਵਾਦ ਹੈ।
ਇਸ ਕੈਂਪ ਨੂੰ ਚਾਰ ਚੰਦ ਦੇ ਲਾਉਣ ਲਈ ਸਾਡੇ ਹਲਕੇ ਦੇ ਵਿੱਚ ਬਹੁਤ ਹੀ ਵੱਡੀ ਜਿਹੜੀ ਸੰਸਾਰ ਦੇ ਵਿੱਚ ਫਰਮ ਜਾਣੀ ਜਾਂਦੀ ਆ ਔਰ ਐਮਡੀ ਅਨੂਪ ਬੈਕਟਰ ਜੀ ਔਰ ਸਾਡੀ ਬਹੁਤ ਹੀ ਸਤਿਕਾਰ ਸ਼ਖਸੀਅਤ ਉੱਥੇ ਦੇ ਜੀਐਮ ਸਾਹਿਬ ਜਗਿੰਦਰ
ਨੇ ਔਰ ਤੁਸੀਂ ਆਪਣੇ ਹੋਰ ਲੋਕਾਂ ਨੂੰ ਪ੍ਰੇਰ ਕੇ ਇਸ ਦਾ ਲਾਭ ਉਠਾਓ। ਮੈਂ ਪ੍ਰੇਮ ਜੀ ਦਾ ਬਹੁਤ
ਲਾਹੌਰ ਦੇ ਵਿੱਚ ਇਹਨਾਂ ਨੇ ਆਈਟੀਆਈ ਪੋਲੀਟੈਕਨਿਕ ਦੀ ਸਥਾਪਨਾ ਦੇ ਲਈ ਇੱਕ ਵੱਡਾ ਯੋਗਦਾਨ ਪਾਇਆ। ਉੱਥੇ ਇਸ ਸਕੂਲ ਦੀ ਇਮਾਰਤ ਦੇ ਵਿੱਚ ਉਹਨਾਂ ਬੱਚਿਆਂ ਦੇ ਲਈ ਖਾਣਾ ਖਾਣ ਦੇ ਲਈ ਇੱਕ ਡਾਈਨਿੰਗ ਹਾਲ ਦੀ ਜ਼ਰੂਰ ਸਥਾਪਨਾ ਦੀ ਨਾਲ ਇੱਕ ਮੈਂ ਇਹਨਾਂ ਤੋਂ ਹੋਰ ਵੀ ਮੰਗ ਕਰ ਲੈਣੀ ਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਲੜਕੇ, ਜਿੱਥੇ ਇਹਨਾਂ ਦਾ ਬਹੁਤ ਹੀ ਵੱਡਾ ਹਿਤੈਸ਼ ਆ, ਵੱਡਾ ਹੀ ਤੇ ਮੁਹੱਬਤ ਆ, ਉੱਥੇ ਮੈਂ ਇਹਨਾਂ ਦੇ ਕੋਲੋਂ ਇੱਕ ਵੇਟ ਲਿਫਟਿੰਗ ਹਾਲ ਵੀ।
ਹੁਣ ਮੈਂ ਬੇਨਤੀ ਕਰਨੀ ਚਾਹਾਂਗਾ।
ਦੇਖੋ, ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਅੱਜ ਸੈਫਾਬਾਦ ਪਿੰਡ ਦੇ ਵਿੱਚ ਇੱਕ ਬਹੁਤ ਹੀ ਮਨੁੱਖਤਾ ਤੇ ਮਾਨਵਤਾ ਦੀ ਭਲਾਈ ਦੇ ਲਈ ਇੱਕ ਬਹੁਤ ਵੱਡਾ ਕਾਰਜ ਜਿਹੜਾ ਹੈ, ਵਰਲਡ ਕੈਂਸਰ ਸੈਂਟਰ ਜਿਹੜਾ ਹੈਗਾ ਪੂਰੇ ਸਮੁੱਚੇ ਸੰਸਾਰ ਦੇ ਵਿੱਚ ਜਿਹੜਾ ਹੈਗਾ ਉਹ ਸਿਹਤ ਚਲਾ ਰਿਹਾ, ਜਿਸ ਦੇ ਸੰਸਥਾਪਕ ਕੁਲਵੰਤ ਸਿੰਘ ਧਾਰੀਵਾਲ ਜੀ ਜਿਹੜੇ ਆ, ਉਹਨਾਂ ਦੀ ਸਮੁੱਚੀ ਟੀਮ ਜਿਹੜੀ ਅੱਜ ਇੱਥੇ ਆਣ ਕੇ ਡਾਕਟਰਾਂ ਦੀ ਬੈਠੀ ਆ, ਉਹ ਫ੍ਰੀ ਜਿਹੜਾ ਹੈਗਾ ਮੈਡੀਕਲ ਚੈੱਕਅਪ ਕਰ ਰਹੇ ਆ ਔਰ ਟੈਸਟ ਕਰ ਰਹੇ ਆ ਤੇ ਉਹ ਉਸ ਨਾਲ ਸੰਬੰਧਿਤ ਜਿਹੜੇ ਹੈਗੇ ਆ ਉਹ ਦਵਾਈਆਂ ਦੇ ਰਹੇ ਆ। ਇਹਦੇ ਟੈਸਟ ਵੀ ਤੁਹਾਨੂੰ ਪਤਾ ਬਹੁਤ ਹੀ ਵੱਡੇ ਮਹਿੰਗੇ ਹੁੰਦੇ ਆ, ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ ਟੈਸਟ ਆ। ਸੋ ਮੈਂ ਤਾਂ ਇੱਕ ਗੱਲ ਕਹੂੰਗਾ ਵੀ ਹਲਕਾ ਵਿਧਾਨ ਸਭਾ ਫਿਲੌਰ ਦੇ ਜਿੰਨੇ ਵੀ ਸਾਡੇ ਸਾਥੀ ਨੇ ਪਿੰਡਾਂ ਦੇ ਵਿੱਚ ਵਸਦੇ, ਆਓ ਇਸ ਕੈਂਪ ਦਾ ਜਿਹੜਾ ਹੈਗਾ ਅੱਜ ਬਹੁਤ ਵੱਡਾ ਲਾਹਾ ਲਓ, ਤਾਂ ਕਿ ਜਿਹੜਾ ਹੈਗਾ ਆ ਆਪਾਂ ਇਸ ਤੋਂ ਜਿਹੜਾ ਹੈਗਾ ਆ ਕੁਝ ਨਾ ਕੁਝ ਜਿਹੜਾ ਗ੍ਰਹਿਣ ਕਰ ਸਕਦੇ। ਦੂਸਰੇ ਪਾਸੇ ਇਸ ਕੈਂਪ ਨੂੰ ਚਾਰ ਚੰਦ ਦੇ ਲਾਉਣ ਦੇ ਲਈ ਜਿਹੜੀ ਸਾਡੀ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਕ੍ਰਿਮਕਾ ਫੈਕਟਰੀ ਆ, ਜਿਹੜੀ ਮਿਸਿਜ ਵਿਕਟਰ ਜਿਹੜੀ ਰਜਨੀ ਹੈ, ਜਿਸ ਨੂੰ ਸੰਸਥਾਪਕ ਨੇ ਚਲਾਉਂਦੇ ਨੇ, ਔਰ ਅਨੂਪ ਵਿਕਟਰ ਜੀ ਜਿਹੜੇ ਹਨ ਇੱਥੇ ਡਾਇਰੈਕਟਰ ਨੇ, ਔਰ ਬਹੁਤ ਹੀ ਸਤਿਕਾਰ ਸ਼ਖਸੀਅਤ ਜਨਰਲ ਮੈਨੇਜਰ ਜਿਹੜੇ ਹਨ ਜੋਗਿੰਦਰ ਸਿੰਘ ਜੀ, ਉਹ ਇਸ ਇਲਾਕੇ ਦੀ ਬਹੁਤ ਹੀ ਸੇਵਾ ਕਰ ਰਹੇ ਨੇ, ਜਿੱਥੋਂ ਆਪਣਾ ਜਿਹੜਾ ਹੈ ਰੋਜੀ ਰੋਟੀ ਦਾ ਤਲੁਕਾਤ ਹੈ, ਹਰ ਕੋਈ ਕਮਾਉਂਦਾ ਆ, ਪਰੰਤੂ ਇਹ ਫਰਮ ਜਿਹੜੀ ਹੈਗੀ ਆ ਮਨੁੱਖਤਾ ਤੇ ਮਾਨਵਤਾ ਦੀ ਭਲਾਈ ਦੇ ਲਈ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਆ। ਔਰ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਵੀ ਇੱਕ ਕਰੋੜ ਦਸ ਲੱਖ ਦੀ ਜਿਹੜੀ ਹੈਗੀ ਇਹਨਾਂ ਨੇ ਦਾਨ ਰਾਸ਼ੀ ਦੇ ਕੇ ਤਾਂ ਇੱਥੇ ਜਿਹੜਾ ਹੈਗਾ ਆਈਟੀਆਈ ਪੋਲੀਟੈਕਨਿਕ ਦੀ ਸਥਾਪਨਾ ਦੇ ਲਈ ਇੱਕ ਵੱਡਾ ਕਾਰਜ ਕੀਤਾ। ਜਿੱਥੇ ਆਪਾਂ ਖੜੇ ਆ, ਇਹ ਸਰਕਾਰੀ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਨੂੰ ਬਣਾਇਆ। ਔਰ ਮੈਂ ਅੱਜ ਫੇਰ ਨਿਮਾਣਾ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਨੂੰ ਰਿਕੁਐਸਟ ਕੀਤੀ ਆ ਵੀ ਤੁਸੀਂ ਇੱਥੇ ਬੱਚਿਆਂ ਦੇ ਲਈ ਇੱਕ ਡਾਈਨਿੰਗ ਹਾਲ ਜਿਹੜਾ ਇੱਕ ਖਿੱਚ ਦਾ ਕੇਂਦਰ ਬਣੇਗਾ ਉਹ ਤਿਆਰ ਕਰਾਓ, ਤਾਂ ਆਪਣੇ ਜੋਗਿੰਦਰ ਸਿੰਘ ਨੇ ਉਹ ਵੀ ਭਰੋਸਾ ਦੇ ਦਿੱਤਾ ਆ। ਔਰ ਇਹਨਾਂ ਕੋਲ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਮਾਜ ਸੇਵਾ ਵੱਲੋਂ ਵੱਡੇ ਕਾਰਜ ਜਿਹੜੇ ਲੈਂਦੇ ਰਵਾਂਗੇ। ਸੋ ਅੱਜ ਦੇ ਇਸ ਕੈਂਪ ਤੇ ਮੈਂ ਸਮੂਹ ਹਲਕਾ ਵਿਧਾਨ ਸਭਾ ਫਿਲੌਰ ਦੇ ਲੋਕਾਂ ਨੂੰ ਵਧਾਈ ਵੀ ਦਿੰਦਾ ਆ ਔਰ ਆਸ ਕਰਦਾ ਕਿ ਆਓ ਆਪਾਂ ਇਸ ਕੈਂਪ ਤੋਂ ਅੱਜ ਵੱਧ ਤੋਂ ਵੱਧ ਲਾਹਾ ਲਈਏ। ਔਰ ਫੇਰ ਦੁਬਾਰਾ ਜਿਹੜਾ ਹੈਗਾ ਮੈਂ ਜਿਹੜੇ ਹੈਗਾ ਕ੍ਰਿਮਕਾ ਫੈਕਟਰੀ ਦੇ ਸਾਰੇ ਹੀ ਸਟਾਫ ਨੂੰ ਔਰ ਅੱਜ ਦੇ ਕੈਂਪ ਦੇ ਜਿਹੜੇ ਹੈਗਾ ਡਾਕਟਰ ਸਾਹਿਬਾਨ, ਸਾਰੇ ਹੀ ਸਟਾਫ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ ਔਰ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।
ਇਹ ਜੀ ਕੁਲਵੰਤ ਸਿੰਘ ਧਾਲੀਵਾਲ ਵੱਲੋਂ ਚਲਾਈ ਜਾ ਰਹੀ World Care Cancer World Cancer Care ਸੰਸਥਾ ਵੱਲੋਂ ਇਹ ਆਰਗੇਨਾਈਜ਼ ਕੀਤਾ ਜਾ ਰਿਹਾ ਔਰ ਇਹਦੇ ਵਾਸਤੇ ਸਾਡੇ ਸਹਿਯੋਗ ਕ੍ਰਿਮਕਾ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੀ ਹੈ ਔਰ ਇਹਦੇ ਵਿੱਚ ਵਰਲਡ ਲੈਵਲ ਦੀਆਂ ਸਹੂਲਤਾਂ ਨਾਲ ਲੈਸ ਲੈਬੋਰਟਰੀਜ਼ ਇੱਥੇ ਅਵੇਲੇਬਲ ਨੇ, ਜਿਨ੍ਹਾਂ ਦੇ ਵਿੱਚ ਲੋਕਾਂ ਦੇ ਟੈਸਟ ਕੀਤੇ ਜਾਣਗੇ ਔਰ ਫ੍ਰੀ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਇਹਦੇ ਵਿੱਚ ਸਾਡੇ ਕ੍ਰਿਮਕਾ ਦੇ ਸੰਸਥਾਪਕ ਅ, ਮੈਡਮ ਰਜਨੀ ਬੈਕਟਰ ਜੀ, ਜੋ ਸਮਾਜ ਸੇਵੀ ਕੰਮਾਂ ਵਿੱਚ ਲੱਗੇ ਰਹਿੰਦੇ ਹਨ, ਉਹਨਾਂ ਦੀ ਗਾਈਡੈਂਸ ਵਿੱਚ ਅਤੇ ਸ਼੍ਰੀ ਅਨੂਪ ਬੈਕਟਰ ਜੀ, ਸਾਡੇ ਜੋ ਐਮਡੀ ਨੇ ਕ੍ਰਿਮਕਾ ਦੇ, ਮਿਸਟਰ ਬੈਕਟਰ ਫੂਡ ਦੇ, ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਿਰਦੇਸ਼ਾਂ ਅਨੁਸਾਰ ਅਸੀਂ ਸਾਰਾ ਇਹ ਅਰੇਂਜਮੈਂਟ ਕੀਤਾ ਹੈ। ਔਰ ਇਹਦੇ ਵਿੱਚ ਅਸੀਂ ਦਸ ਬਾਰਾਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ ਹੈ, ਤਾਂ ਕਿ ਜੋ ਲੋਕ ਲੋੜਵੰਦ ਨੇ ਉਹ ਆਣ ਕੇ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਉਣ ਔਰ ਆਪਣੀ ਜਿਹੜੀ ਹੈ ਕੈਂਸਰ ਹੈ, ਇਹਦੇ ਵਾਸਤੇ ਜਾਗਰੂਕ ਹੋਣ ਅਤੇ ਉਹਨਾਂ ਦੀ ਜਿਹੜੀ ਹੋਰ ਵੀ ਸਿਹਤ ਸੰਬੰਧੀ ਕੋਈ ਸਮੱਸਿਆਵਾਂ ਹੈ, ਉਹਨਾਂ ਵਾਸਤੇ ਵੀ ਉਹ ਆਪਣਾ ਇੱਥੋਂ ਗਾਈਡੈਂਸ ਲੈ ਸਕਣ, ਚੈੱਕਅਪ ਕਰਵਾ ਸਕਣ ਅਤੇ ਫ੍ਰੀ ਦਵਾਈਆਂ ਦਾ ਵੀ ਲਾਹਾ ਲੈ ਸਕਣ।
ਦੇਖੋ ਜੀ, ਵਰਲਡ ਕੈਂਸਰ ਕੇਅਰ ਅੱਜ ਪਹੁੰਚੀ ਹੈ ਪਿੰਡ ਸੈਫਾਬਾਦ ਦੇ ਵਿੱਚ। Doctor Dharmendra Dhillon, M D, world cancer care. ਅੱਜ ਜਿਹੜੀ ਹੈ ਵਰਲਡ ਕੈਂਸਰ ਕੇਅਰ ਪਹੁੰਚੀ ਹੈ ਪਿੰਡ ਸੈਦਾਵਾਲ ਦੇ ਵਿੱਚ ਔਰ ਕ੍ਰੇਮਿਕਾ ਫੈਕਟਰੀ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਲੱਗ ਰਿਹਾ। ਹੁਣ ਤੱਕ ਅਪਰੋਕਸੀਮੇਟਲੀ ਕੋਈ ਪੰਜ ਸੌ ਦੇ ਕਰੀਬ ਇੱਥੇ ਬੰਦਾ ਪਹੁੰਚ ਚੁੱਕਾ ਆ। ਵਰਲਡ ਕੈਂਸਰ ਦਾ ਮਕਸਦ ਇਹੀ ਹੁੰਦਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਕੈਂਸਰ ਦੀ ਜਾਂਚ ਦਿੱਤੀ ਜਾਵੇ, ਜਿਹੜੀ ਜਾਣਕਾਰੀ ਦਿੱਤੀ ਜਾਵੇ। ਕਈ ਤਰ੍ਹਾਂ ਦੀ ਟੈਸਟਿੰਗ ਜਿਹੜੀ ਅਸੀਂ ਫ੍ਰੀ ਲੈ ਕੇ ਆਏ ਹਾਂ ਉਹਦੇ, ਜਿਵੇਂ ਮੈਮੋਗ੍ਰਾਫੀ ਹੈਗੀ ਹੈ ਬ੍ਰੈਸਟ ਕੈਂਸਰ ਵਾਸਤੇ, ਬੱਚੇਦਾਨੀ ਵਾਸਤੇ ਜਿਹੜਾ ਉਹ ਪੈਪ ਸਮੀਅਰ ਹੈਗਾ ਹੈ, ਬੰਦਿਆਂ ਦੀ ਗਦੂਦਾਂ ਦੀ ਜਾਂਚ ਹੈ, ਹੱਡੀਆਂ ਦੀ ਜਾਂਚ ਹੈਗੀ ਹੈ, ਬਲੱਡ ਦੀ ਜਾਂਚ ਹੈ, ਮੂੰਹ ਤੇ ਗਲੇ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ, ਅੱਖਾਂ ਦੀ ਜਾਂਚ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਐਨਕਾਂ ਵੀ ਦਿੱਤੀਆਂ ਜਾ ਰਹੀਆਂ, ਦਵਾਈਆਂ ਦਾ ਖੁੱਲ੍ਹਾ ਲੰਗਰ ਲੱਗਿਆ ਹੋਇਆ ਹੈ, ਸ਼ੂਗਰ ਹੈ, ਬੀਪੀ ਹੈ, ਲਿਟਰੇਚਰ ਵੰਡਿਆ ਜਾ ਰਿਹਾ। ਸਾਡਾ ਮਕਸਦ ਹੁੰਦਾ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਔਰ ਕੈਂਸਰ ਦੀ ਜਿਹੜੀ ਟੈਸਟਿੰਗ ਕੀਤੀ ਜਾਵੇ, ਤਾਂ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜ ਲਿਆ ਜਾਵੇ। ਇਸ ਮਕਸਦ ਨਾਲ ਜਿਹੜੀ ਵਰਲਡ ਕੈਂਸਰ ਕੇਅਰ ਅੱਗੇ ਵਧਦੀ ਹੈ। ਜੇ ਲੱਛਣਾਂ ਦੀ ਗੱਲ ਕਰੀਏ ਤੇ ਦਸ ਬਾਰਾਂ ਲੱਛਣ ਹੁੰਦੇ ਆ ਜੀ, ਜਿਵੇਂ ਰੋਟੀ ਖਾਂਦੇ ਸਮੇਂ ਗਲੇ 'ਚ ਬੁਰਕੀ ਲੱਗਣਾ, ਮੂੰਹ ਦੇ ਵਿੱਚੋਂ ਉਲਟੀ ਰਾਹੀਂ, ਰੇਸ਼ੇ ਰਾਹੀਂ ਖੂਨ ਦਾ ਆਉਣਾ, ਤੁਹਾਡੇ ਮੂੰਹ 'ਚ ਕੋਈ ਛਾਲਾ ਹੈ, ਜ਼ਖਮ ਹੈ, ਉਹ ਠੀਕ ਨਹੀਂ ਹੋ ਰਿਹਾ, ਸਰੀਰ 'ਤੇ ਕੋਈ ਗੰਢ ਹੈ, ਗਿਲਟੀ ਹੈ ਜਿਹੜੀ ਤੇਜ਼ੀ ਨਾਲ ਵੱਧ ਰਹੀ ਹੈ, ਔਰਤ ਦੀ ਛਾਤੀ 'ਚ ਗੰਢ ਹੈ, ਬੜੀ ਜਲਦੀ ਕੈਂਸਰ ਬਣਦਾ ਹੈ, ਜ਼ਖਮ ਹੈ, ਠੀਕ ਨਹੀਂ ਹੋ ਰਿਹਾ। ਬੰਦਿਆਂ ਦੀ ਗੱਲ ਕਰੀਏ, ਪਿਸ਼ਾਬ ਲੱਗ ਕੇ ਆਉਂਦਾ, ਬਾਰ-ਬਾਰ ਆਉਂਦਾ ਹੈ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈ, ਪਿਸ਼ਾਬ ਥਾਣੀ ਬਲੱਡ ਆ ਰਿਹਾ ਹੈ, ਗਦੂਦਾਂ ਦਾ ਕੈਂਸਰ ਬਣ ਸਕਦਾ ਹੈ, ਤੁਹਾਡਾ ਭਾਰ ਘਟ ਗਿਆ, ਕਮਜ਼ੋਰੀ ਮਹਿਸੂਸ ਕਰਦੇ ਹੋ, ਬੁਖਾਰ ਠੀਕ ਨਹੀਂ ਹੋ ਰਿਹਾ, ਬਲੱਡ ਕੈਂਸਰ ਵਾਲੇ ਪਾਸੇ ਜਾ ਸਕਦੇ ਹੋ। ਸੋ ਇਹ ਦਸ ਬਾਰਾਂ ਲੱਛਣ ਹੈ, ਇਹ ਜ਼ਰੂਰ ਧਿਆਨ ਰੱਖੋ। ਆਪਾਂ ਸਾਡੇ ਸਰੀਰ ਦੇ ਵਿੱਚ ਕੋਈ ਵੀ ਬਦਲਾਅ ਹੈਗਾ, ਜਿਹੜਾ ਕੁਦਰਤ ਤੋਂ ਪਰੇ ਹਟ ਕੇ ਕੋਈ ਵੀ ਬਦਲਾਅ ਹੈਗਾ ਹੈ, ਉਹ ਅੱਗੇ ਚੱਲ ਕੇ ਕੋਈ ਵੱਡੀ ਬਿਮਾਰੀ ਦਾ ਕਾਰਨ ਬਣ ਸਕਦਾ ਹੈ। ਇਸ ਚੀਜ਼ ਨੂੰ ਸ- ਸਮਝੋ ਤੇ ਤੁਸੀਂ ਜਿਹੜੀ ਆਪਣੀ ਲਗਾਤਾਰ ਜਾਂਚ ਕਰਾਉਂਦੇ ਰਿਹਾ ਕਰੋ, ਕਿਉਂਕਿ ਅਗਰ ਤੰਦਰੁਸਤ ਬੰਦੇ ਆਪਣੀ ਜਾਂਚ ਕਰਾਉਣਗੇ ਤੇ ਮੈਂ ਸਮਝਦਾ ਕਿ ਉਹਨਾਂ ਦਾ ਜਿਹੜਾ ਸਰੀਰ ਹੈ ਬਿਲਕੁਲ ਨਰੋਇਆ ਰਹੂਗਾ, ਉਹ ਬੜੀ ਲੰਮੀ ਤੇ ਸੋਹਣੀ ਜ਼ਿੰਦਗੀ ਜੀ ਸਕੂਗਾ।
ਅਜੋਕੇ
ਕਿੰਨਵਾਂ ਕੈਂਪ ਹੈ? ਕਿੱਥੇ ਕਿੱਥੇ ਲੱਗ ਰਿਹਾ ਕੈਂਪ?
ਤਕਰੀਬਨ ਵੀਹ ਸਾਲ ਤੋਂ ਸੰਸਥਾ ਕੰਮ ਕਰ ਰਹੀ ਹੈ, ਪੂਰੇ ਭਾਰਤ ਵਿੱਚ ਹੀ ਕੰਮ ਕਰ ਰਹੇ ਹਾਂ ਅਸੀਂ। ਹਰ ਰੋਜ਼ ਕਿਤੇ ਨਾ ਕਿਤੇ ਕੋਈ ਨਵਾਂ ਜ਼ਿਲ੍ਹਾ, ਨਵਾਂ ਪਿੰਡ ਹੁੰਦਾ ਹੈ।
ਜਿੰਨੀਆਂ ਵੀ ਕੀੜੇ ਮਾਰ ਦਵਾਈਆਂ।
ਇਹ ਆਯੋਜਿਤ ਕੀਤਾ ਗਿਆ ਔਰ ਇਸ ਕੈਂਪ ਦੇ ਵਿੱਚ ਸਾਰੀਆਂ ਗੱਲਾਂ ਜਿਹੜੀਆਂ ਜਿਵੇਂ ਪ੍ਰਿਥਵੀਪਾਲ ਸਿੰਘ ਜੀ, ਪ੍ਰੇਮ ਜੀ ਸਾਰੇ ਕਹਿ ਕੇ ਗਏ ਆ, ਧਰਮਿੰਦਰ ਜੀ, ਮੈਂ ਇਸ ਇਲਾਕਾ ਨਿਵਾਸੀਆਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ, ਕਿਉਂਕਿ ਮੈਂ ਤੁਹਾਡੇ ਇੱਥੇ ਗੁਆਂਢ ਦੇ ਵਿੱਚ ਕਾਲਜ ਦੇ ਵਿੱਚ, ਡੀਏਵੀ ਕਾਲਜ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਔਰ।